ਇੱਕ ਵਾਰ ਇੱਕ ਰਾਜੇ ਨੇ ਆਪਣੇ ਰਾਜ ਦੀ ਇੱਕ ਸੜਕ ਤੇ ਬਹੁਤ ਵੱਡਾ ਪੱਥਰ ਰਖਵਾਇਆ ਅਤੇ ਆਪ ਜਾ ਕੇ ਇੱਕ ਦਰਖਤ ਦੇ ਪਿੱਛੇ ਖੜਾ ਹੋ ਗਿਆ ਅਤੇ ਉੱਥੇ ਖੜਾ ਚੁੱਪਚਾਪ ਦੇਖਦਾ ਰਿਹਾ ਕਿ ਕੌਣ ਉਸ ਵੱਡੇ ਪੱਥਰ ਨੂੰ ਰਸਤੇ ਤੋਂ ਹਟਾਉਂਦਾ ਹੈ। ਕੁਝ ਸਮੇਂ ਬਾਅਦ ਰਸਤੇ ਤੇ ਲੋਕ ਆਉਣ ਲੱਗੇ ਅਤੇ ਜਦੋਂ ਉਹ ਸੜਕ ਤੇ ਪਏ ਪੱਥਰ ਨੂੰ ਵੇਖਦੇ ਤਾਂ ਉਹ ਆਪਣਾ ਰਾਹ ਬਦਲ ਲੈਂਦੇ। ਉੱਥੋਂ ਰਾਹ ਬਦਲ ਕੇ ਉਹ ਦੂਸਰੇ ਰਸਤੇ ਚਲੇ ਜਾਂਦੇ ਸੀ। ਫਿਰ ਕੁਝ ਸਮੇਂ ਬਾਅਦ ਉਸ ਰਾਜੇ ਦੇ ਰਾਜ ਮਹਿਲ ਵਿੱਚ ਕੰਮ ਕਰਨ ਵਾਲੇ ਕੁਝ ਲੋਕ ਆਉਂਦੇ ਹਨ ਅਤੇ ਜਦੋਂ ਉਹ ਵੀ ਉਸ ਵੱਡੇ ਪਏ ਪੱਥਰ ਨੂੰ ਵੇਖਦੇ ਹਨ ਤਾਂ ਉਹ ਬਿਨਾਂ ਉਸ ਨੂੰ ਰਸਤੇ ਤੋਂ ਹਟਾਏ ਉਹ ਉੱਥੋਂ ਮੁੜ ਜਾਂਦੇ ਹਨ ਅਤੇ ਰਾਜੇ ਨੂੰ ਬੁਰਾ ਭਲਾ ਕਹਿੰਦੇ ਹਨ ਕਿ ਰਾਜਾ ਆਪਣੇ ਰਾਜ ਦਾ ਕੰਮ ਠੀਕ ਤਰ੍ਹਾਂ ਨਹੀਂ ਕਰਵਾ ਰਿਹਾ, ਰਾਜੇ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇੰਨੇ ਵੱਡੇ ਵੱਡੇ ਪੱਥਰ ਰਸਤੇ ਵਿੱਚ ਪਏ ਹਨ, ਰਾਜੇ ਨੂੰ ਇਹਨਾਂ ਪੱਥਰਾਂ ਨੂੰ ਰਸਤੇ ਤੋਂ ਹਟਵਾਉਣਾ ਚਾਹੀਦਾ ਹੈ। ਉਹ ਇਸ ਤਰ੍ਹਾਂ ਦਾ ਬੁਰਾ ਭਲਾ ਬੋਲ ਕੇ ਉੱਥੋਂ ਚਲੇ ਜਾਂਦੇ ਹਨ। ਫਿਰ ਕੁਝ ਸਮੇਂ ਬਾਅਦ ਇੱਕ ਸਬਜ਼ੀ ਵਾਲਾ ਭਾਈ ਉੱਥੇ ਆਉਂਦਾ ਹੈ, ਜਿਸ ਦੇ ਮੋਢੇ ਤੇ ਇੱਕ ਸਬਜ਼ੀਆਂ ਹੁੰਦੀਆਂ ਹਨ ਅਤੇ ਜਦੋਂ ਉਹ ਰਸਤੇ 'ਚ ਪਏ ਇਸ ਵੱਡੇ ਪੱਥਰ ਨੂੰ ਦੇਖਦਾ ਹੈ ਤਾਂ ਉਹ ਆਪਣੇ ਮੋਢੇ ਤੋਂ ਸਬਜ਼ੀਆਂ ਦੀ ਗਠੜੀ ਉਤਾਰ ਕੇ ਨੀਚੇ ਰੱਖ ਦਿੰਦਾ ਹੈ ਅਤੇ ਪੱਥਰ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਬਹੁਤ ਮਿਹਨਤ ਦੇ ਬਾਅਦ ਜਦੋਂ ਉਸ ਵੱਡੇ ਪੱਥਰ ਨੂੰ ਰਸਤੇ ਤੋਂ ਹਟਾ ਦਿੰਦਾ ਹੈ, ਜਿਵੇਂ ਹੀ ਉਹ ਪੱਥਰ ਨੂੰ ਰਸਤੇ ਤੋਂ ਹਟਾਉਂਦਾ ਹੈ ਤਾਂ ਪੱਥਰ ਦੇ ਹੇਠਾਂ ਬਹੁਤ ਸਾਰੇ ਸੋਨੇ ਦੇ ਸਿੱਕੇ ਅਤੇ ਇੱਕ ਚਿੱਠੀ ਪਈ ਮਿਲਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਇਹ ਇਨਾਮ ਰਾਜੇ ਦੀ ਤਰਫੋਂ ਪੱਥਰ ਹਟਾਉਣ ਵਾਲੇ ਦੇ ਲਈ ਹੈ। ਇਹ ਸਭ ਕੁਝ ਹੁੰਦੇ ਹੋਏ ਰਾਜਾ ਦਰਖਤ ਦੇ ਪਿੱਛੇ ਖੜਾ ਦੇਖ ਰਿਹਾ ਸੀ। ਰਾਜਾ ਉਸ ਆਦਮੀ ਕੋਲ ਜਾਂਦਾ ਹੈ ਅਤੇ ਉਸ ਨੂੰ ਆਪਣੇ ਮਹਿਲ ਦਾ ਸਭ ਤੋਂ ਖਾਸ ਆਦਮੀ ਬਣਾ ਲੈਂਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਅਤੇ ਮੁਸ਼ਕਿਲਾਂ ਸਾਨੂੰ ਬਿਹਤਰ ਬਣਾਉਣ ਅਤੇ ਅੱਗੇ ਵਧਾਉਣ ਦਾ ਮੌਕਾ ਦਿੰਦੀਆਂ ਹਨ। ਇਸ ਲਈ ਜ਼ਿੰਦਗੀ ਵਿੱਚ ਜਦੋਂ ਵੀ ਅਜਿਹਾ ਮੌਕਾ ਮਿਲਦਾ ਹੈ ਤਾਂ ਉਸ ਨੂੰ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ। ਬਹੁਤ ਸਾਰੇ ਲੋਕ ਅਜਿਹੇ ਸਮੇਂ ਵਿੱਚ ਮੁਸ਼ਕਿਲਾਂ ਨੂੰ ਦੇਖ ਕੇ ਪਿੱਛੇ ਹਟ ਜਾਂਦੇ ਹਨ, ਪਰ ਜਦੋਂ ਸਾਰੇ ਪਿੱਛੇ ਹਟ ਜਾਂਦੇ ਹਨ ਤਾਂ ਤੁਸੀਂ ਸਾਹਮਣੇ ਆਓ, ਕਿਉਂਕਿ ਜਿੱਤ ਉਹਨਾਂ ਨੂੰ ਮਿਲਦੀ ਹੈ ਜੋ ਸਮੱਸਿਆਵਾਂ ਵਿੱਚ ਮੌਕੇ ਨੂੰ ਲੱਭਦੇ ਹਨ ਅਤੇ ਜਦੋਂ ਮੌਕਾ ਮਿਲਦਾ ਹੈ ਤਾਂ ਇਹੀ ਮੌਕਾ ਤੁਹਾਡੇ ਕੱਲ੍ਹ ਨੂੰ ਬਿਹਤਰ ਬਣਾਉਂਦਾ ਹੈ। ਉਮੀਦ ਕਰਦਾ ਹਾਂ ਦੋਸਤੋ, ਤੁਹਾਨੂੰ ਇਹ Minni Kahani ਜ਼ਰੂਰ ਪਸੰਦ ਆਈ ਹੋਵੇਗੀ ਅਤੇ ਇਸ ਤੋਂ ਤੁਹਾਨੂੰ ਇੱਕ ਵਧੀਆ ਸਿੱਖਿਆ ਮਿਲੀ ਹੋਵੇਗੀ। ਜੇਕਰ ਤੁਹਾਨੂੰ ਮੇਰੀ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਅਜਿਹੀਆਂ ਹੋਰ ਪ੍ਰੇਰਨਾਦਾਇਕ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਸਾਡੀਆਂ ਸਾਰੀਆਂ ਕਹਾਣੀਆਂ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕਣ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।